Yeah, yeah. This is love, yeah, love. Feeling like I'm losing you.
You should know I forever wanna be with you.
Yeah, oh yeah, single sick, yeah. Babe, I wanna give you some time.
My, my, my sweet mutima, yeah. Baby, come closer, yeah.
Yeah, oh yeah, single sick, sick, yeah. Babe, I wanna give you some time.
My, my, my sweet mutima, yeah. Baby, come closer, yeah.
I will.
Hello ਦੋਸਤੋ, ਕੀ ਹਾਲ ਚਾਲ? ਮੇਰਾ ਨਾਮ ਹੈ ਕੁਨਾਲ ਤੇ ਮੇਰੇ ਚੈਨਲ ਦਾ ਨਾਮ ਹੈ Be Joyful Vlog. I hope ਕਿ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੀ ਹੋਊਗੀ, Portugal to German the journey by plane <laughs> without T R C. ਇਹ ਵਲੌਗ ਵਧੀਆ ਬਣਿਆ ਸੀਗਾ ਤੇ ਉਹਦੇ ਵਿੱਚ ਥੋੜੀ ਬਹੁਤੀ ਇਨਫੋਰਮੇਸ਼ਨ ਵੀ ਹੈਗੀ ਆ, ਅਗਰ ਤੁਹਾਨੂੰ ਲੋੜ ਹੋਵੇ ਕਿੱਦਾਂ ਆਉਣਾ ਹੈ ਪੁਰਤਗਾਲ ਤੋਂ ਜਰਮਨ, ਸੋ ਤੁਹਾਡੀ ਹੈਲਪ ਹੋ ਸਕਦੀ ਆ। ਸੋ ਅਸੀਂ ਜਰਮਨ ਪਹੁੰਚ ਚੁੱਕੇ ਹਾਂ। ਸੋ ਇੱਥੇ ਮੈਂ ਤੁਹਾਨੂੰ ਰੈਗੂਲਰ ਵਲੌਗ ਅਪਡੇਟ ਕਰੂੰਗਾ, ਬੇਸ਼ੱਕ ਛੋਟੇ ਵਲੌਗ ਹੋਵੇ ਪੰਜ ਤੋਂ ਛੇ ਮਿੰਟ ਦੇ, ਬੇਸ਼ੱਕ ਕਿਤੇ ਘੁੰਮਣ ਗਏ ਤਾਂ ਦਸ ਤੋਂ ਪੰਦਰਾਂ ਮਿੰਟ ਦੇ, ਪਰ ਹੁਣ ਮੈਂ ਰੈਗੂਲਰ ਹੋਊਂਗਾ ਇੱਥੇ। ਤਾਂ ਸੋ ਜਰਮਨ ਦਾ ਤੁਹਾਨੂੰ ਲਾਈਫ ਸਟਾਈਲ ਦਿਖਾਉਂਦੇ ਹਾਂ, ਜਰਮਨ ਦੇ ਏਰੀਆ ਦਿਖਾਉਂਦੇ ਹਾਂ ਤੁਹਾਨੂੰ ਵਿਦ my vlogging. ਤੇ ਹੁਣ ਮੈਂ ਇੱਥੇ ਅਸੀਂ ਘੁੰਮਣ ਜਾਣਾ ਆ, ਘੁੰਮਣ ਨਹੀਂ ਮਤਲਬ ਜਿਹੜਾ ਮੇਰੇ ਜਿੱਥੇ ਮੈਂ ਰਹਿੰਦਾ ਪਿਆ ਆ ਉੱਥੇ ਦਾ ਆਸ-ਪਾਸ ਦਾ ਏਰੀਆ ਤੁਹਾਨੂੰ ਦਿਖਾਉਣਾ, ਬਹੁਤ ਸੋਹਣਾ ਆ। ਸੋ ਤੁਹਾਨੂੰ ਵੀ ਦੇਖਣਾ ਚਾਹੀਦਾ ਆ ਕਿੱਦਾਂ ਦਾ ਇੱਥੇ ਏਰੀਆ ਹੁੰਦੇ ਆ, ਕਿੰਨੀ ਉਹ ਦੇਖਭਾਲ ਕਰਦੇ ਆ, ਮਤਲਬ ਕਾਫੀ ਗ੍ਰੀਨ ਰੱਖਦੇ ਆ ਏਰੀਆ ਆਪਣਾ ਨੂੰ, ਮਤਲਬ ਗਾਰਡਨ ਏਰੀਆ ਹਰੇਕ ਜਗ੍ਹਾ 'ਤੇ ਹੁੰਦੇ ਆ। ਇੱਥੇ ਦੇ ਘਰ ਕਿੱਦਾਂ ਦੇ ਹੁੰਦੇ ਆ, ਇੱਥੇ ਦੇ ਐਟਮੋਸਫੇਅਰ ਕਿੱਦਾਂ ਦਾ ਹੁੰਦਾ, ਤੁਹਾਨੂੰ ਮੈਂ ਉਹ ਆਪਣੇ ਬਲੌਗ ਵਿੱਚ ਦਿਖਾਊਂਗਾ ਤੇ ਬਣੇ ਰਹੀਓ। ਤੇ ਇਸ ਵੇਲੇ ਬਾਹਰ ਬਾਰਿਸ਼ ਹੋ ਰਹੀ ਆ ਕਾਫੀ ਤੇਜ਼, ਜਿੱਦਾਂ ਹੀ ਬਾਰਿਸ਼ ਹਟਦੀ ਆ ਤਾਂ ਅਸੀਂ ਬਾਹਰ ਚੱਲਦੇ ਹਾਂ ਤੇ ਮੇਰੀ ਰੋਜ਼ ਦੀ ਰੂਟੀਨ ਜੋ ਹੈਗੀ ਆ ਉਹ ਤੁਹਾਨੂੰ ਮੈਂ ਆਪਣੇ ਬਲੌਗ ਰਾਹੀਂ ਦਿਖਾਊਂਗਾ। ਸੋ ਤੁਸੀਂ ਦੇਖੋ ਇਸ ਵੇਲੇ ਇਹ ਏਰੀਆ ਸਾਡਾ ਆਲੇ ਦੁਆਲੇ ਦਾ, ਇੱਥੇ ਬਰਫ਼ ਕਾਫੀ ਪੈਂਦੀ ਹੈ ਸਰਦੀਆਂ 'ਚ, ਇਸ ਕਰਕੇ ਇਹਨਾਂ ਨੇ ਟ੍ਰਾਇੰਗਲ ਸ਼ੇਪ ਹੁੰਦੇ ਆ, ਕਿਉਂਕਿ ਜਦੋਂ ਬਰਫ਼ ਡਿੱਗਦੀ ਆ ਤਾਂ ਉਹ ਸਿੱਧੇ ਹੀ ਸਾਈਡ ਤੋਂ ਹੀ ਡਿੱਗ ਜਾਣ, ਉੱਪਰ ਛੱਤ 'ਤੇ ਨਾ ਰਹਿਣ, ਕਿਉਂਕਿ ਬਹੁਤ ਹੈਵੀ ਹੋ ਜਾਂਦੀ। ਸੋ ਬਾਰਿਸ਼ ਹੋ ਰਹੀ ਆ ਤਾਂ ਏਰੀਆ ਆ ਸਾਡਾ ਬਾਹਰਲਾ, ਇੱਥੋਂ ਦੀ ਬੈਲਕਨੀ ਤੋਂ ਵਿਊ। ਜਿੱਦਾਂ ਹੀ ਬਾਰਿਸ਼ ਹਟਦੀ ਆ ਤੇ ਅਸੀਂ ਜਾਂਦੇ ਬਾਹਰ ਘੁੰਮਣ ਫਿਰਨ ਨੂੰ। ਸੋ ਇਹ ਆ ਸਾਡਾ ਗਾਰਡਨ ਏਰੀਆ ਘਰ ਦੇ ਬਾਹਰਲਾ। ਸੋ ਤੁਸੀਂ ਦੇਖ ਸਕਦੇ ਜਿੱਦਾਂ ਘਾਹ ਬੜਾ ਉੱਗ ਗਿਆ ਹੈ ਇੱਥੇ, ਇਹਦੀ ਕਟਾਈ ਵਟਾਈ ਕਰਨੀ ਆ ਤੇ ਜਿਹੜੀਆਂ ਉਹ ਬਾਕੀ ਜਿਹੜੇ ਪਲਾਂਟਸ ਆ ਜਿਹੜੀ ਉਹ ਹੈਗੀ ਆ ਉਦੋਂ ਵੀ ਸ਼ੇਪਸ ਦੇਣੀਆਂ ਆ। ਤੇ ਇਹ ਕੰਮ ਸਾਡਾ ਅੱਜ ਕਰਨਾ ਸੀਗਾ, ਸੋ ਬਾਰਿਸ਼ ਕਰਕੇ ਅੱਜ ਨਹੀਂ ਹੋ ਪਾਣਾ, ਪਰ ਕਟਿੰਗ ਵਗੈਰਾ ਹੋ ਜਾਣੀ ਆ ਸਾਰੀ ਜਿਹੜੀ ਬਾਕੀ ਜਿਹੜੇ ਝਾੜਨੇ ਆ ਉਹ, ਸੋ ਇਹ ਵੀ ਕਰਾਂਗੇ ਅੱਜ। ਤੇ ਘਾਹ ਤਾਂ ਸਾਨੂੰ ਹੋਣਾ ਨਹੀਂ, ਗਿੱਲਾ ਹੋ ਗਿਆ ਹੈ, ਸੋ ਉਹ ਕੱਲ੍ਹ ਨੂੰ ਕਰਾਂਗੇ। ਸੋ ਇੱਧਰਲਾ ਵੀ ਤੁਸੀਂ ਇੱਧਰਲੇ ਵਿਊ ਤੋਂ ਵੀ ਦੇਖ ਲਓ ਏਰੀਆ ਸਾਡਾ। ਸੋ ਇੱਥੇ ਨੋਰਮਲ ਚੀਜ਼ਾਂ ਬੀਜੀਆਂ ਹੁੰਦੀਆਂ ਆ, ਮਤਲਬ ਕੁਛ ਵੀ ਲਗਾਉਣਾ ਆ, ਧਨੀਆ, ਪੁਦੀਨਾ ਤੇ ਛੇਤੀ ਉਹ ਗੋਭੀ ਸਰ੍ਹੋਂ ਲੱਗੀ ਆ। ਸੋ ਅਲੱਗ ਅਲੱਗ ਚੀਜ਼ਾਂ ਆ, ਤੁਹਾਨੂੰ ਮੈਂ ਥੱਲੇ ਜਾ ਕੇ ਦਿਖਾਊਂਗਾ।
ਤਾਂ ਦੋਸਤੋ, ਅਸੀਂ ਨਿਕਲ ਚੁੱਕੇ ਹਾਂ ਇੱਥੋਂ ਦੀ ਘਰੋਂ ਬਾਹਰ। ਤੁਹਾਨੂੰ ਇੱਥੋਂ ਦਾ ਮੈਂ ਥੋੜ੍ਹਾ ਜਿਹਾ ਏਰੀਆ ਦਿਖਾ ਕੇ ਲਿਆਂਦਾ। ਮੀਂਹ ਹਟਿਆ ਪਿਆ ਸੀਗਾ, ਸੋ ਮੈਂ ਕਿਹਾ ਕਿਉਂ ਨਾ ਇੱਕ ਗੇੜੀ ਮਾਰੀ ਜਾਵੇ ਤਾਂ ਤੁਹਾਨੂੰ ਇੱਥੇ ਦਾ ਲਾਗੇ ਛਾਗੇ ਦਾ ਏਰੀਆ ਦਿਖਾਵਾਂ। ਤੇ ਮੈਂ ਰਨਿੰਗ ਵੀ ਸਟਾਰਟ ਕਰਨੀ ਸੀ, ਸੋ ਥੋੜ੍ਹੀ ਬਹੁਤੀ ਰਨਿੰਗ ਵੀ ਕਰਕੇ ਆਉਂਦਾ। ਤਾਂ ਇੱਥੇ ਦਾ ਏਰੀਆ ਬੜਾ ਵਧੀਆ ਆ, ਦੋ ਮਿੰਟ ਦੇ ਰਸਤੇ 'ਤੇ ਜਾ ਕੇ ਨਦੀ ਆ ਜਾਂਦੀ ਆ। ਤੇ ਘਰ ਦੇਖੋ, ਘਰਾਂ ਦਾ ਡਿਜ਼ਾਈਨ ਆਹ ਕਿੰਨਾ ਵਧੀਆ ਪਾਣੀ ਚੱਲਦਾ ਪਿਆ। ਉਹਨਾਂ ਨੇ ਗਾਰਡਨ ਜਿਹਾ, ਛੋਟਾ ਜਿਹਾ ਗਾਰਡਨ ਬਣਾਇਆ ਪਿਆ। ਇੱਥੇ ਤੁਸੀਂ ਇੱਕ ਚੀਜ਼ ਦੇਖੋਗੇ, ਹਰ ਪਾਸੇ ਇੱਕ ਨਾ ਇਹਨਾਂ ਨੇ ਗਾਰਡਨ ਲਈ ਬੜਾ ਵਧੀਆ ਬਣਾਇਆ ਪਿਆ ਏਰੀਆ ਤੇ ਡੈਕੋਰੇਸ਼ਨ ਲਈ ਬਹੁਤ ਬਣਾਏ ਪਏ। ਉਹ ਦੇਖੋ, ਉਹ ਚੱਲਦੇ ਪਏ, ਥੋੜ੍ਹੇ ਜਿਹੇ ਬਣਾਏ ਪਏ। ਪੇੜਾਂ ਨੂੰ ਵੀ ਉਹਨਾਂ ਨੇ ਲਾਈਟਾਂ ਜਿਹੀਆਂ ਲਾਈਆਂ ਪਈਆਂ। ਸੋ ਇੱਥੇ ਇੱਥੇ ਮੁਰਗੀ ਮੁਰਗੀਆਂ ਪਾਲਦੇ ਆ। ਜਿਹੜੇ ਆ ਸ਼ੈੱਡ ਜਿਹੇ ਬਣੇ ਪਏ ਆ, ਉਹ ਮੁਰਗੀਆਂ ਹੈਗੀਆਂ ਵੀ ਅੱਗੇ। ਸੋ ਇੱਥੇ ਮੁਰਗੀਆਂ ਵੀ ਪਾਲਣ ਦਾ ਕੰਮ ਕਰਦੇ। ਪੇੜ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਐਂਡ ਫੁੱਲ। ਜਦੋਂ ਮੈਂ ਲਾਸਟ ਟਾਈਮ ਆਇਆ ਸੀਗਾ, ਉਦੋਂ ਇਹ ਸਾਰੇ ਸੁੱਕੇ ਪਏ ਸੀਗੇ, ਹੁਣ ਹਰੇ ਭਰੇ ਹੋ ਚੁੱਕੇ ਆ। ਇੱਥੇ ਦੇ ਘਰ, ਇੱਥੇ ਵੀ ਥੋੜ੍ਹਾ ਜਿਹਾ ਬਹੁਤਾ ਅਪਾਰਟਮੈਂਟ ਸਿਸਟਮ ਟਾਈਪ ਹੈਗਾ ਆ। ਫਲਾਵਰਸ। ਇੱਕ ਮਾੜੀ ਖਬਰ ਆ ਗਈ ਆ। ਹੁਣੀ ਤਾਂ ਮੈਂ ਨਿਕਲਿਆ ਹੀ ਸੀਗਾ, ਜਦੋਂ ਮੈਂ ਘਰ ਬੈਠਾ ਸੀਗਾ, ਮੀਂਹ ਰੁਕਿਆ ਹੋਇਆ ਸੀਗਾ। ਹੁਣ ਜਦੋਂ ਮੈਂ ਨਿਕਲਿਆ, ਮੈਨੂੰ ਲੱਗਾ ਹੁਣ ਮੀਂਹ ਨਹੀਂ ਆਉਣਾ, ਸੋ ਆ ਗਿਆ। ਇੱਥੇ ਵੀ ਪੁਰਤਗਾਲ ਵਾਲਾ ਹਿਸਾਬ ਹੀ ਆ, ਕਦੋਂ ਮੀਂਹ ਆ ਜਾਵੇ, ਕਦੋਂ ਹਟ ਜਾਵੇ, ਪਤਾ ਨਹੀਂ ਲੱਗਦਾ। ਔਖਾ। ਬੋਰਡਸ ਹਰ ਜਗ੍ਹਾ ਤੇ ਲਗਾਏ ਹੁੰਦੇ ਆ, ਤਾਂ ਦੱਸੀਆਂ ਹੁੰਦੀਆਂ ਚੀਜ਼ਾਂ, ਕਿਹੜੀ ਚੀਜ਼ ਕਿੰਨੇ ਜਗ੍ਹਾ ਤੇ ਜਾ ਕੇ ਆ। ਸੋ ਆ ਵੀ ਆ, ਇਹ ਡਾਕਟਰ ਦਾ ਘਰ ਆ ਇੱਧਰ ਨੂੰ ਜਾ ਕੇ। ਸੋ ਹਲਕੀ ਹਲਕੀ ਕਿੰਨੀਆਂ ਸਟਾਰਟ ਹੋ ਗਈਆਂ ਆ, ਤਾਂ ਮੈਨੂੰ ਲੱਗਦਾ ਘਰ ਨਾ ਜਾਣਾ ਪੈ ਜਾਵੇ ਵਾਪਸ। ਸੋ ਆਹ ਦੇਖੋ ਪੁਲ ਕਿੰਨਾ ਸੋਹਣਾ। ਇਹ ਹੈਗੀ ਨਦੀ। ਤੁਸੀਂ ਜਸਟ ਦੇਖਿਆ, ਦੋ ਮਿੰਟ ਦੇ ਵੀ ਘੱਟ ਟਾਈਮ ਤੋਂ ਹੀ ਇਹ ਆ ਜਾਂਦਾ ਆ ਨਦੀ। ਗਰਮੀਆਂ 'ਚ ਇੱਥੇ ਆ ਕੇ ਚਿਲ ਕਰ ਸਕਦੇ, ਇਹਦੇ ਕੋਲ ਆ ਕੇ ਬਹਿ ਸਕਦੇ। ਇੱਥੇ ਮੱਛੀਆਂ ਵੀ ਬੜੀਆਂ ਆ। ਉਹ ਦੇਖੋ ਤੁਹਾਡੀ ਦੀ, ਉਹ ਦੇਖੋ ਮੱਛੀਆਂ, ਇਹ ਕਿੰਨੀਆਂ ਹੀ ਸਾਰੀਆਂ ਆ। ਪੂਰਾ ਦਾ ਪੂਰਾ ਝੁੰਡ ਹੀ ਆ ਮੱਛੀਆਂ ਦਾ। ਗੱਲਬਾਤ, ਇੱਥੇ ਜੇ ਮੱਛੀਆਂ ਫੜਨ ਦੀ ਪਰਮਿਸ਼ਨ ਹੋਵੇ ਤਾਂ ਕਿੰਨੇ ਵਧੀਆ ਤਰੀਕੇ ਨਾਲ ਫੜ ਹੋਣੀ ਆ। ਹੋਰ ਪਾਸੇ ਹੈਗੀਆਂ, ਇੱਥੇ ਹੀ ਕਿੰਨੀਆਂ ਸਾਰੀਆਂ, ਬਿਲਕੁਲ ਕਿਨਾਰੇ ਤੇ ਹੀ ਆ। ਦੇਖੋ, ਬਿਲਕੁਲ ਕਿਨਾਰੇ ਤੇ, ਹੱਥ ਨਾਲ ਹੀ ਬੰਦਾ, ਹੱਥ ਨਾਲ ਆਉਂਦੀਆਂ ਤਾਂ ਨਹੀਂ ਕਾਬੂ, ਪਰ ਆਰਾਮ ਨਾਲ ਫੜ ਸਕਦੇ। ਏਰੀਆ ਬਹੁਤ ਸੋਹਣਾ ਇਹ। ਇੱਧਰ ਦੀ ਵੀ ਉਹ ਦੇਖੋ, ਇੱਥੇ ਵੀ ਮੱਛੀਆਂ, ਹਰ ਜਗ੍ਹਾ ਤੇ ਮੱਛੀਆਂ ਆ, ਮਤਲਬ ਲਾਗੇ ਛਾਗੇ ਕਿਨਾਰੇ ਤੇ ਹੀ ਬੈਠੀਆਂ ਪਈਆਂ। ਇਹਨਾਂ ਨੂੰ ਕੋਈ ਡਰ ਭੋਈ ਨਹੀਂ ਹੈਗਾ ਕੋਈ ਮੈਨੂੰ ਫੜ ਲੂਗਾ, ਸਾਨੂੰ ਖਾ ਲੂਗਾ। ਇੱਥੋਂ ਦੇ ਵਿਊ ਦੇਖੋ, ਜ਼ਬਰਦਸਤ ਯਾਰ, ਮਜ਼ਾ ਆ ਜਾਂਦਾ ਇੱਦਾਂ ਦੀ ਜਗ੍ਹਾ ਤੇ ਘੁੰਮ ਫਿਰ ਕੇ। ਬ੍ਰਿਜ ਬਹੁਤ ਵਧੀਆ ਬਣਾਇਆ ਪਿਆ ਆ। ਆ ਵੀ ਇੱਕ ਨਦੀ ਹੈ, ਦੂ ਉਹੀ ਪਾਰਟ ਆ, ਪਰ ਡਿਫਰੈਂਟ ਡਿਫਰੈਂਟ ਆ। ਇੱਥੇ ਵੀ ਦੇਖੋ, ਇਹ ਇੱਥੇ ਮੱਛੀ ਹੈਗੀ ਕੋਈ? ਇੱਥੇ ਮੱਛੀਆਂ ਹੈ ਨਹੀਂ ਗੀਆਂ। ਇੱਧਰਲੇ ਪਾਸੇ ਹੋਣੀਆਂ ਵੈਸੇ, ਪਰ ਇਸ ਵੇਲੇ ਹੈ ਨਹੀਂ ਗੀਆਂ ਇੱਧਰ। ਸੋ ਇੱਧਰ ਦੇਖਦੇ ਹਾਂ।
ਇੱਧਰ ਵੀ ਨਹੀਂ ਹੈਗੀਆਂ, ਇੱਧਰ ਵੀ ਨਹੀਂ ਹੈਗੀਆਂ। ਸੋ ਇੱਧਰਲੇ ਪਾਸੇ ਮੱਛੀਆਂ ਨਹੀਂ ਹੈਗੀਆਂ, ਪਰ ਤੁਸੀਂ ਦੇਖ ਸਕਦੇ ਏਰੀਆ ਜ਼ਬਰਦਸਤ। ਉਹ ਛਤਰੀ ਲੈ ਕੇ ਤੁਰੇ ਪਏ ਤੇ ਇੱਥੇ ਬਾਰਿਸ਼ ਦੇ ਮੌਸਮ 'ਚ ਹਰ ਕੋਈ ਛਤਰੀ ਲੈ ਕੇ ਹੀ ਤੁਰਦਾ ਆ, ਜਿੱਦਾਂ ਪੁਰਤਗਾਲ 'ਚ ਸੀਗਾ, ਇੱਥੇ ਵੀ ਉੱਦਾਂ ਹੀ ਤੁਰਦੇ ਆ। ਸੋ ਦੇਖਿਆ ਮੱਛੀਆਂ ਕਿੰਨੀਆਂ ਲਾਗੇ ਹੀ ਖੜੀਆਂ ਪਈਆਂ ਆ। ਇਹਨਾਂ ਨੂੰ ਇੱਥੇ ਕੋਈ ਫੜਦਾ ਨਹੀਂ ਨਾ, ਇੱਥੇ ਇਹਨਾਂ ਨੂੰ ਡਰ ਨਹੀਂਗਾ। ਜੇ ਸਾਡੇ ਪੰਜਾਬ 'ਚ ਹੁੰਦੀਆਂ ਨਾ, ਇਹਨਾਂ ਨੂੰ ਲੱਗਦਾ ਪਤਾ। ਹਾਂ, ਤੁਸੀਂ ਇੱਥੋਂ ਹੀ ਤੁਹਾਨੂੰ ਮੈਂ ਵਿਊ ਦਿਖਾਨਾ। ਤੁਹਾਨੂੰ ਮੈਂ ਨਾ ਆਪਣੀ ਸ਼ਕਲ ਤੋਂ ਜ਼ਿਆਦਾ ਵਿਊ ਦਿਖਾਨਾ, ਕਿਉਂਕਿ ਤੁਹਾਨੂੰ ਉਹੀ ਦੇਖਣਾ ਆ। ਇੱਥੋਂ ਹੀ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ, ਮਜ਼ਾ ਆ ਜਾਂਦਾ ਇੱਧਰ ਦੀ ਜਗ੍ਹਾ ਤੇ, ਤੇ ਉੱਦਾਂ ਹੀ ਦਿਲ ਖੁਸ਼ ਹੋ ਜਾਂਦਾ ਆ ਖੜੇ ਹੋ ਗਈ ਇੱਥੇ। ਕਿੰਨਾ ਦੋ ਮਿੰਟ ਦਾ ਵੀ ਨਹੀਂ ਰਸਤਾ ਸੀਗਾ, ਇੱਥੋਂ ਹੀ ਆਓ, ਖੜੇ ਹੋਵੋ। ਇੱਥੇ ਮੈਂ ਰਨਿੰਗ ਵੀ ਸਟਾਰਟ ਕਰੂੰਗਾ ਹਨ, ਫਿਰ ਫਿਰ ਬਲੌਗ ਵੀ ਨਾਲ ਨਾਲ ਬਣਾਉਂਗਾ। ਦੱਸਿਆ ਸੀਗਾ ਇਹਨਾਂ ਦੀ ਖਾਸ ਗੱਲ, ਹਰੇਕ ਜਗ੍ਹਾ ਤੇ ਸਾਈਨ ਬੋਰਡਸ ਲੱਗੇ ਪਏ ਆ। ਦੇਖੋ ਕੋਈ ਨਹੀਂ ਹੈ ਇੱਥੇ, ਜੰਗਲੀ ਏਰੀਆ ਆ ਇੱਕ ਟਾਈਪ ਦਾ, ਫਿਰ ਵੀ ਉਹਨਾਂ ਨੇ ਸਾਈਨ ਬੋਰਡ ਲਾਏ ਪਏ ਆ। ਨੈਕਲ ਰਾਈਜ਼ ਜਿਹੜੀ ਇਬਰ ਬਾਕ ਤੇ ਜਰਮਨ ਵਿੱਚ ਆ, ਉੱਦਾਂ ਮੈਨੂੰ ਇੰਨੀ ਨਹੀਂ ਆਉਂਦੀ, ਪਰ ਹਲਕਾ ਹਲਕਾ ਪੜ੍ਹ ਹੋ ਜਾਂਦਾ। ਸੋ ਵਿਊ ਜ਼ਬਰਦਸਤ ਹੈ ਇੱਥੋਂ ਦੀ। ਪਹਿਲਾਂ ਨਹੀਂ ਸੀਗੀਆਂ ਹਨ ਘਾਹ ਵੀ, ਇੱਥੇ ਘਾਹ ਵੀ ਨਹੀਂ ਕੱਟਦੇ। ਇੱਥੇ ਦੀ ਛੋਟੀ ਛੋਟੀ ਜਗ੍ਹਾ ਦਾ ਬੜਾ ਖਿਆਲ ਰੱਖਦੇ ਆ। ਜਿੱਦਾਂ ਘਾਹ ਬਣਿਆ ਪਿਆ ਇੱਥੇ, ਇਹਨਾਂ ਨੂੰ ਵੀ ਨਹੀਂ ਕੱਟਣਾ, ਕਿਉਂਕਿ ਆ ਜਿਹੜੇ ਹੈਗੀਆਂ ਨਾ ਫੁੱਲ ਲੱਗੇ ਪਏ ਆ, ਇੱਥੋਂ ਦੀ ਮਧੂ ਮੱਖੀਆਂ, ਇਹਨਾਂ ਦਾ ਕਹਿਣਾ ਹੈ ਕਿ ਮਧੂ ਮੱਖੀਆਂ ਆ ਕੇ ਰਸ ਚੂਸਦੀਆਂ ਆ। ਮਧੂ ਮੱਖੀਆਂ ਇੱਥੇ ਦੀ ਮਰੀ ਜਾਂਦੀਆਂ ਪਈਆਂ ਆ, ਤਾਂ ਉਹਨਾਂ ਲਈ ਇਹ ਸਪੈਸ਼ਲ ਉਹਨਾਂ ਨੇ ਲਗਾਇਆ ਹੋਇਆ ਆ ਕਿ ਇੱਥੇ ਆਊਗੀਆਂ, ਇਹਨਾਂ ਨੂੰ ਕੱਟਣਾ ਨਹੀਂਗਾ ਪੂਰਾ ਇਹ ਸੀਜ਼ਨ ਜਿੰਨੇ ਵੀ ਟਾਈਮ ਤੱਕ। ਸੋ ਮਧੂ ਮੱਖੀਆਂ ਇੱਥੋਂ ਹੀ ਆ ਕੇ ਰਸ ਚੂਸਣ, ਉਹਦਾ ਸ਼ਹਿਦ ਸ਼ੂਦ ਬਣਾਉਣ। ਸੋ ਉਹਦੇ ਲਈ ਇਹਨਾਂ ਨੇ ਬੜਾ ਕੀਤਾ ਹੋਇਆ ਆ। ਘੁੰਮਦੇ ਫਿਰਦੇ ਇੱਥੇ ਇਹਨਾਂ ਨੇ ਆ ਵੀ ਲਾਈ ਪਈਆਂ, ਬੈਠਣ ਨੂੰ ਵੀ ਜਗ੍ਹਾ ਹੈਗੀਆਂ ਆ। ਤੇ ਇਹ ਪਤਾ ਨਹੀਂ ਕੀ ਆ, ਕਾਹਦਾ ਪੇੜ ਆ ਇਹ। ਇੱਥੇ ਡਿਫਰੈਂਟ ਡਿਫਰੈਂਟ ਟਾਈਪ ਦੇ ਪੇੜ ਆ। ਆਹ ਜਿਹੜੀਆਂ ਬੂਟੀਆਂ ਆ, ਕਹਿੰਦੇ ਇਹ ਜ਼ਿਆਦਾ ਇਹਨਾਂ ਨੂੰ ਛੇੜੋ ਨਾ, ਤੁਹਾਡੇ ਖਾਜ ਬੜੀਆਂ ਕਰਦੀਆਂ ਇਹ ਜੇ ਤੁਸੀਂ ਇਹਨੂੰ ਲਾ ਲਓ। ਪਰ ਕਈ ਇਹਨੂੰ ਜਾਣ ਕੇ ਵੀ ਲਾਉਂਦੇ ਆ ਕਿ ਖਾਜ ਹੋਊਗੀ, ਕਹਿੰਦੇ ਸਾਡਾ ਬਲੱਡ ਸਰਕੂਲੇਸ਼ਨ ਬਣਿਆ ਰਹਿੰਦਾ ਆ। ਸੋ ਇਹ ਆ ਮੇਰੇ ਖਿਆਲ ਨਾਲ ਸੇਬ ਦਾ ਪੇੜ ਆ, ਪਤਾ ਨਹੀਂ। ਇੱਥੇ ਸੇਬ ਦੇ ਪੇੜ ਵੀ ਹੈਗੇ ਆ, ਅਖਰੋਟ ਵੀ ਹੈਗੇ ਆ। ਆ ਪੂਰੇ ਦੇ ਪੂਰੇ ਦੇਖੋ ਭਰੇ ਪਿਆ ਜਿਹੜੇ ਸੇਬ ਇਹ ਹੈਗੇ ਨਾ, ਇਹ ਸਾਰੇ ਸੇਬ ਦੇ ਪੇੜ ਆ, ਸਾਰੇ ਹੀ ਇਹ ਲਗਾਏ ਪਏ ਆ ਸਪੈਸ਼ਲੀ। ਇੱਥੇ ਵੀ ਦੇਖੋ ਬੜਾ ਵਧੀਆ ਉਹਨਾਂ ਨੇ ਉੱਥੇ ਪੁਲ ਜਿਹਾ ਬਣਾਇਆ ਪਿਆ। ਉਹ ਉਹਨਾਂ ਨੇ ਆਪਣੀ ਇੱਕ ਘੋਂਸਲਾ ਜਿਹਾ ਬਣਾਇਆ ਪਿਆ ਨਿਆਣਿਆਂ ਨੇ, ਸ਼ਾਇਦ ਤੁਹਾਨੂੰ ਦਿਖ ਜਾਵੇ। ਇੱਥੇ ਸ਼ੈੱਡ ਜਿਹੀ, ਉੱਥੋਂ ਹੀ ਰੋਡ ਉੱਥੋਂ ਹੀ ਕ੍ਰੋਸ ਕਰਕੇ ਆ ਕੇ ਉੱਥੇ ਬੈਠੇ ਹੁੰਦੇ, ਇੱਕ ਪਿਕਨਿਕ ਟਾਈਪ। ਸੋ ਅੱਗੇ ਹੀ ਜਾ ਕੇ ਲਾਨ ਟੈਨਿਸ ਖੇਲਦੇ ਪਏ ਆ। ਲਾਨ ਟੈਨਿਸ ਦਾ ਕਲੱਬ ਆ, ਇੱਥੇ ਮੈਂਬਰਸ਼ਿਪ ਲੈਣੀ ਪੈਂਦੀ ਹੈ ਖੇਲਣ ਲਈ। ਵਧੀਆ ਏਰੀਆ ਹੈ ਵੀ, ਸਾਰਾ ਕੁਝ ਹੈਗਾ, ਜਿਮ ਵੀ ਹੈਗਾ, ਲਾਨ ਟੈਨਿਸ ਦੇ ਖੇਲਣ ਲਈ ਵੀ ਹੈਗਾ, ਫੁੱਟਬਾਲ ਕਲੱਬ ਵੀ ਹੈਗਾ ਆ। ਦੇਖੋ ਇਹ ਲਾਨ ਟੈਨਿਸ ਖੇਲਣ ਲਈ ਆ, ਖੇਲਦੇ ਪਏ ਆ ਅੰਦਰ। ਇੱਥੇ ਟਾਈਮ ਮਿਲਦਾ, ਤੁਸੀਂ ਮੈਂਬਰਸ਼ਿਪ ਹੈਗੀ ਆ ਤਾਂ ਤੁਹਾਡੇ ਕੋਲ ਜਦੋਂ ਮਰਜ਼ੀ ਖੇਲ ਸਕਦੇ ਆ ਕੇ। ਮੈਂ ਤਾਂ ਨਹੀਂ ਕਿੱਦਾਂ ਹਿਸਾਬ ਕਿਤਾਬ ਆ, ਪਰ ਖੇਲਦੇ ਆ, ਪਰ ਮੈਨੂੰ ਪਸੰਦ ਆ ਇਹ। ਕਿਸੇ ਨਾ ਕਿਸੇ ਦਿਨ ਮੈਂ ਵੀ ਮੈਂਬਰਸ਼ਿਪ ਲਵਾਂਗਾ ਤਾਂ ਖੇਲੂੰਗਾ।
ਆਹ ਦੇਖੋ, ਪੂਰਾ ਕਲੱਬ ਆ ਇੱਥੇ ਲਾਨ ਟੈਨਿਸ ਦਾ, ਦੋ ਕੋਰਟ ਆ। ਇੱਥੇ ਵੀ ਦੇਖੋ ਡੱਕ ਬੈਠੀ ਪਈ ਆ, ਤੁਹਾਨੂੰ ਦੂਸਰੇ ਕੈਮਰੇ ਨਾਲ ਦਿਖਾਨਾ, ਪਰ ਪਿੱਛੇ ਪੁੱਲ ਆ। ਇਹ ਵੀ ਬਹੁਤ ਵਧੀਆ ਨਜ਼ਾਰਾ ਆ। ਉੱਥੇ ਬੈਠਣ ਨੂੰ ਵੀ ਜਗ੍ਹਾ ਹੈਗੀਆਂ ਆ। ਸੋ ਇੱਥੇ ਆ ਕੇ ਬੈਠੋ, ਨਹਾ ਨੂੰ ਨਹੀਂ ਸਕਦੇ ਇੱਥੇ ਪਹਿਲਾਂ ਤੁਸੀਂ, ਠੀਕ ਹੈ ਨਾ? ਤੇ ਪੈਰ ਪਾਣੀ 'ਚ ਪਾ ਕੇ ਬਹਿ ਸਕਦੇ ਆ, ਨਾਲ ਬੀਅਰ ਵਗੈਰਾ ਪੀ ਸਕਦੇ ਆ, ਚਿਲ ਕਰ ਸਕਦੇ ਮਤਲਬ ਆਰਾਮ ਨਾਲ। ਸੋ ਵਧੀਆ ਜਗ੍ਹਾ ਇੱਥੇ, ਗਰਮੀਆਂ 'ਚ ਕਹਿੰਦੇ ਇੱਥੇ ਆ ਕੇ ਲੋਕੀ ਬੈਠੇ ਹੁੰਦੇ ਆ। ਸੋ ਅਸੀਂ ਵੀ ਬੈਠੇ ਆ ਰਾਂਗੇ। ਤਾਂ ਉੱਥੇ ਲਾਨ ਟੈਨਿਸ ਸੀਗਾ, ਤਾਂ ਇੱਥੇ ਆ ਵੀ ਕੁਛ ਹੈਗਾ ਆ। ਇੱਥੇ ਫੁੱਟਬਾਲ ਕਲੱਬ ਵੀ ਹੈਗਾ ਆ, ਬੜਾ ਵਧੀਆ ਆ, ਉਹ ਵੀ ਸੋਹਣਾ ਆ। ਸੋ ਇੱਦਾਂ ਦੀ ਜਗ੍ਹਾ ਬਣਾਈਆਂ ਹੋਈਆਂ ਇਹਨਾਂ ਨੇ। ਇੱਥੇ ਗਿੱਲਾ ਆ ਥੋੜ੍ਹਾ ਜਿਹਾ, ਮੈਂ ਥੱਲੇ ਉਤਰਨਾ ਨਹੀਂ ਚਾਹੁੰਦਾ ਕਿਉਂਕਿ ਸਲਿਪਰੀ ਹੋ ਸਕਦਾ ਆ। ਸੋ ਤੁਹਾਨੂੰ ਦੂਸਰੇ ਕੈਮਰੇ ਦਿਖਾਣਾ, ਵਿਊ ਵਧੀਆ ਆ। ਉਹ ਦੇਖੋ, ਕਲਰਫੁਲ ਡੱਕ ਬੈਠੀ ਪਈ ਹੈ। ਸੋ ਪਾਣੀ ਬੜਾ ਸੋਹਣਾ ਲੱਗਦਾ ਪਿਆ, ਐਂਡ ਸ਼ਾਂਤ ਇਲਾਕਾ, ਬੜਾ ਵਧੀਆ। ਪਾਣੀ ਦੀ ਆਵਾਜ਼ ਜਦੋਂ ਆਉਂਦੀ ਨਾ, ਬੜੀ ਸ਼ਾਂਤੀ ਜਿਹੀ ਲੱਗਦੀ ਹੈ। ਵਿਊ, ਉੱਥੇ ਜਾ ਕੇ ਬਹਿ ਸਕਦੇ ਤੁਸੀਂ ਆਰਾਮ ਨਾਲ। ਅੱਗੇ ਵੀ ਜਗ੍ਹਾ ਹੈਗੀਆਂ ਆ ਬੈਠਣ ਨੂੰ, ਵਧੀਆ ਆ ਏਰੀਆ ਇਹ ਪੂਰਾ ਹੀ ਵਧੀਆ ਆ। ਇੱਥੇ ਵੀ ਸਾਈਨ ਲੱਗੇ ਪਏ ਆ। ਇੱਥੇ ਪੂਰਾ ਸਿਟੀ ਮੈਪ ਆ ਮੋਸ ਬਾਗ ਦਾ ਬਣਾਇਆ ਪਿਆ ਆ। ਤੇ ਇੱਧਰ ਨੂੰ ਜਾ ਕੇ ਰੇਲਵੇ ਰੇਲਵੇ ਸਟੇਸ਼ਨ ਆ ਜਾਂਦਾ ਥੋੜ੍ਹੀ ਦੂਰ ਜਾ ਕੇ, ਦੇਖਾਂਗੇ ਜੇ ਉੱਥੇ ਜਾ ਹੋਇਆ ਤਾਂ। ਇੱਥੇ ਪੂਰਾ ਮੈਪ ਦੱਸਿਆ ਹੋਇਆ ਕਿੱਦਾਂ ਕਿੱਦਾਂ ਆ ਸਾਰਾ। ਤਾਂ ਉੱਥੇ ਵੀ ਆ ਲਿਖਿਆ, ਸਾਈਕਲਿੰਗ ਵੀ ਇੱਥੇ ਕਰਦੇ ਆ, ਰਨਿੰਗ ਵੀ ਇੱਥੇ ਕਰਦੇ ਆ, ਤਾਂ ਪੂਰਾ ਸਿਸਟਮ ਆ। ਜਿੱਦਾਂ ਰਨਿੰਗ ਕਰਨ ਲੱਗੇ ਹੋਏ ਆ। ਤਾਂ ਇੱਥੇ ਅੱਗੇ ਜਾ ਕੇ ਇੱਕ ਸਕੂਲ ਆਂਦਾ ਆ, ਉਹ ਉਹ ਰਹਿਣ ਨੂੰ ਜਗ੍ਹਾ ਆ। ਇੱਥੇ ਬੱਚੇ ਆ ਕੇ ਰਹਿੰਦੇ, ਜਿਹੜੇ ਛੁੱਟੀਆਂ ਤੇ ਆਏ ਹੁੰਦੇ ਆ, ਉਹ ਇੱਥੇ ਆ ਕੇ ਰਹਿੰਦੇ ਆ। ਸਾਹਮਣੇ ਦੂਰੋਂ ਦੂਰੋਂ ਆਉਂਦੇ ਆ, ਤਾਂ ਉਹਨਾਂ ਨੇ ਬਣਾਇਆ ਹੋਇਆ ਸਪੈਸ਼ਲੀ ਇੱਕ ਗੈਸਟ ਹਾਊਸ ਤਰੀਕੇ ਨਾਲ। ਸੋ ਇੱਥੇ ਆ ਕੇ ਉਹ ਸਾਹਮਣੇ ਵਾਲੇ ਏਰੀਏ ਤੇ ਰਹਿੰਦੇ ਆ। ਇੱਥੋਂ ਦੀ ਵੀ ਵਿਊ ਦਿਖਾਣਾ ਤੁਹਾਨੂੰ ਮੈਂ ਕਿੱਦਾਂ ਲੱਗਦਾ। ਇਹ ਲੱਕੜ ਦਾ ਆ, ਉਹ ਪਿਛਲਾ ਲੋਹੇ ਦਾ ਸੀਗਾ। ਹੂੰ ਨਾਈਸ। ਦੇਖੋ, ਇਹ ਲੱਗਦਾ ਨਜ਼ਾਰੇਦਾਰ ਕਿ ਨਹੀਂ? ਉਹ ਦੇਖੋ, ਲੋਕੀ ਇੱਥੇ ਸਾਈਕਲਿੰਗ ਵੀ ਕਰਦੇ ਪਏ ਆ, ਰਨਿੰਗ ਵੀ ਕਰਦੇ ਪਏ ਆ। ਇੱਥੇ ਵਿਊ ਜ਼ਬਰਦਸਤ ਆ। ਸੋ ਨਦੀ ਦੇ ਨਾਲ ਨਾਲ ਦੌੜਨਾ, ਸਾਈਕਲਿੰਗ ਕਰਨੀ, ਵਧੀਆ ਏਰੀਆ ਆ। ਇੱਥੇ ਦੀ ਇੱਕ ਗੱਲ ਦੀ ਮੰਨਣੀ ਪੈਣੀ ਆ, ਜਿੱਦਾਂ ਇੰਡੀਆ 'ਚ ਹੁੰਦਾ ਨਾ ਸਵੇਰੇ ਹੀ ਦੌੜਨ ਜਾਣਾ, ਸ਼ਾਮ ਨੂੰ ਹੀ ਜਾਣਾ, ਇੱਥੇ ਇਦਾਂ ਨਹੀਂ ਗਾ। ਜਦੋਂ ਲੋਕਾਂ ਨੂੰ ਟਾਈਮ ਮਿਲਦਾ ਨਿਕਲ ਪੈਂਦੇ ਆ। ਇੱਥੇ ਦੀ ਮੈਨੂੰ ਇਹ ਸਭ ਤੋਂ ਵਧੀਆ ਗੱਲ ਲੱਗਦੀ ਆ, ਕਿਉਂਕਿ ਸਾਨੂੰ ਵੀ ਕਹਿੰਦੇ ਹੁੰਦੇ ਜਿਮ ਤੁਸੀਂ ਚੱਲੇ ਇੰਡੀਆ 'ਚ, ਉਹ ਸਵੇਰੇ ਜਾਈਦਾ ਹੁੰਦਾ, ਸ਼ਾਮ ਨੂੰ ਜਾਈਦਾ ਹੁੰਦਾ। ਅਸੀਂ ਉਦੋਂ ਵੀ ਕਿਸੇ ਵੇਲੇ ਵੀ ਚਲੇ ਜਾਂਦੇ ਸੀਗੇ। ਸੋ ਸਾਡੀ ਉਦੋਂ ਦੀ ਸੋਚਣੀ ਜਨਮ ਦੇ ਨਾਲ ਕਾਫੀ ਮਿਲਦੀ ਆ। ਸੋ ਮੈਂ ਵੀ ਇਹੀ ਪ੍ਰੈਫਰ ਕਰਦਾ, ਜਦੋਂ ਤੁਹਾਡੇ ਕੋਲ ਟਾਈਮ ਮਿਲਿਆ ਨਿਕਲ ਜਾਓ। ਸੋ ਲੋਕੀ ਇੱਥੇ ਇੱਦਾਂ ਹੀ ਕਰਦੇ ਆ ਵੀ ਆ, ਨਾਲ ਬੈਠਣ ਨੂੰ ਵੀ ਜਗ੍ਹਾ ਆ, ਖਾਣਾ ਪੀਣਾ ਆ ਤਾਂ ਤੇ ਇੱਥੇ ਖਾ ਪੀ ਸਕਦੇ ਆ। ਨਦੀ ਆ, ਉਹ ਦੇਖੋ ਇੱਕ ਉਹ ਸੀਟ ਵੀ ਲੱਗੀ ਪਈ ਆ ਉੱਥੇ, ਉੱਥੋਂ ਦੇ ਵਿਊ ਲੈਣ ਲਈ ਵੀ।
ਇੱਥੇ ਫੁੱਟਬਾਲ ਦੇ ਕਲੱਬ ਕਾਫੀ ਆ। ਮੈਚ ਹੋਣ ਲੱਗਿਆ ਰੈੱਡ ਤੇ ਬਲੂ ਟੀਮ ਦਾ। ਬਾਰਿਸ਼ ਹੋਣ ਤੋਂ ਬਾਅਦ ਫੁੱਟਬਾਲ ਖੇਲੂਗੇ। ਸੋ ਇੱਥੇ ਕਾਫੀ ਫੁੱਟਬਾਲ ਦੇ ਕਲੱਬ ਆ। ਫੁੱਟਬਾਲ ਕ੍ਰੇਜ਼ੀ ਕੰਟਰੀ ਆ, ਜਿੱਦਾਂ ਸਾਡੀ ਕ੍ਰਿਕਟ ਆ, ਇੱਦਾਂ ਇੱਥੇ ਇਹ ਆ ਫੁੱਟਬਾਲ ਆ। ਇਹ ਵੀ ਬੜੀ ਵਧੀਆ ਲੁੱਕ ਆ ਇੱਥੋਂ ਦੀ, ਐਨ ਪੁੱਲ ਉੱਪਰ ਤੇ ਰਸਤਾ ਅੱਗੇ ਫੇਰ ਨਦੀ ਵਾਲਾ ਹੀ। ਸਾਈਕਲਿੰਗ ਲੱਗਦਾ ਕਰਦੇ ਆ ਰਹੇ ਆ। ਇੱਥੇ ਸ਼ਾਂਤ ਪਾਣੀ ਆ, ਜਿੰਨਾ ਸ਼ਾਂਤ ਪਾਣੀ ਮਤਲਬ ਉਨਾ ਜ਼ਿਆਦਾ ਡੀਪ। ਇੰਨੇ ਸ਼ਾਂਤ ਪਾਣੀ 'ਚ ਮੱਛੀਆਂ ਨਹੀਂ ਦਿਖਦੀਆਂ। ਉੱਥੇ ਜਿੱਥੇ ਖੜਬੜਾ ਸੀਗਾ ਉੱਥੇ ਮੱਛੀਆਂ ਖੜੀਆਂ ਸੀਗੀਆਂ। ਤਾਂ ਮੈਂ ਆਪਣੀ ਰਨਿੰਗ ਵਗੈਰਾ ਕਰ ਲਈ ਆ, ਸਾਹ ਚੜ੍ਹ ਗਿਆ, ਪਾਣੀ ਵਗੈਰਾ ਨਾਲ ਲੈ ਕੇ ਆਉਣਾ ਚਾਹੀਦਾ ਸੀਗਾ। ਸੋ ਇੱਥੇ ਹੁਣ ਮੈਂ ਸੋਚਿਆ ਸੀਗਾ ਸਟੇਸ਼ਨ ਵੱਲ ਨੂੰ ਜਾਊਂਗਾ, ਦੂਸਰੇ ਪਾਸੇ ਦੀ ਘੁੰਮ ਕੇ ਘਰ ਨੂੰ ਵਾਪਸ ਜਾਊਂਗਾ। ਸੋ ਹੁਣ ਮੇਰਾ ਮੂਡ ਆ, ਹੁਣ ਇੱਥੋਂ ਦੀ ਘਰ ਨੂੰ ਵਾਪਸ ਚੱਲਦੇ। ਘਰ ਜਿਹੜੀ ਕੁਛ ਜੇ ਕਰਨਾ ਹੈ ਤਾਂ ਉਹਦਾ ਬਲੌਗ ਬਣਾਉਣਾ, ਕਟਿੰਗ ਵਗੈਰਾ ਕਰਨੀ ਆ, ਜੇ ਗਾਰਡਨ ਦੀ ਸਾਫ਼ ਸਫਾਈ ਕਰਨੀ ਆ ਤਾਂ ਉਹਦਾ ਉਹਦਾ ਬਲੌਗ ਐਡ ਕਰ ਦੂੰਗਾ। ਬਾਕੀ ਜਿਹੜਾ ਦੂਸਰਾ ਆ ਰੇਲਵੇ ਸਟੇਸ਼ਨ ਤੋਂ ਦੂਸਰੀ ਸਾਈਡ ਦਾ ਆਉਂਦਾ, ਉਹ ਫਿਰ ਅਗਲੇ ਅਗਲੇ ਕੋਈ ਬਲੌਗ ਬਣਾਉਂਗਾ, ਉਹਦੇ ਵਿੱਚ ਰੱਖ ਦੂੰਗਾ। ਕੰਟੈਂਟ ਸਾਰਾ ਖਤਮ ਨਹੀਂ ਕਰਨਾ ਨਾ, ਹੌਲੀ ਹੌਲੀ ਚੀਜ਼ਾਂ ਦਿਖਾਣਾ, ਛੋਟੇ ਛੋਟੇ ਬਲੌਗ ਬਣਾਉਣਾ ਤੇ ਰੈਗੂਲਰਿਟੀ ਬਣੀ ਰਹੂਗੀ ਜਿਹਦੇ ਕਾਰਨ। ਸੋ ਜਦੋਂ ਕੋਈ ਤਾਂ ਘੁੰਮਣ ਜਾਵਾਂਗੇ ਉਦੋਂ ਤਾਂ ਬਣਾਇਆ ਕਰੂੰਗਾ। ਇੱਥੇ ਦੀ ਇੱਕ ਗੱਲ ਤਾਂ ਹੈਗੀ ਆ, ਇੱਥੇ ਦੇ ਲੋਕ ਨਾ ਨੇਚਰ ਨੂੰ ਬੜੀ ਇੰਪੋਰਟੈਂਟ ਦਿੰਦੇ ਆ। ਸੋ ਉਹਨਾਂ ਨੇ ਗਾਰਡਨ ਬਣਾਏ ਹੁੰਦੇ ਆ, ਪੇੜ ਲਗਾਏ ਹੁੰਦੇ ਆ। ਸੋ ਇੱਥੇ ਦੀ ਗੌਰਮੈਂਟ ਵੀ ਕਾਫੀ ਨੇਚਰ ਨੂੰ ਪ੍ਰੋਤਸਾਹਨ ਕਰਦੀ ਆ। ਇੱਥੇ ਪੇੜ ਨਹੀਂ ਕੱਟ ਸਕਦੇ, ਈਵਨ ਕਿ ਝਾੜੀਆਂ ਤੱਕ ਨਹੀਂ ਕੱਟ ਸਕਦੇ ਆ। ਸਾਡੇ ਉੱਥੇ ਹੋਵੇ, ਇੱਥੇ ਨਾ ਮੈਂ ਹਮੇਸ਼ਾ ਕਹਿੰਦਾ ਆ, ਇੱਥੇ ਲੋਕਾਂ ਨੂੰ ਨਾ ਨਹੀਂ ਵੀ ਵਧੀਆ ਜਗ੍ਹਾ ਨਾ, ਇਹਨਾਂ ਨੂੰ ਜਗ੍ਹਾ ਵਧੀਆ ਬਣਾਉਣੀ ਆਉਂਦੀ। ਸਾਡੇ ਉੱਥੇ ਇੱਕ ਘਾਟਾ ਹੋ ਜਾਂਦਾ ਕਿ ਵਧੀਆ ਜਗ੍ਹਾ ਵੀ ਨਾ ਅਸੀਂ ਮਾੜੀ ਬਣਾ ਦਿੰਦੇ ਆ। ਸੋ ਇਹ ਇਹ ਇਹਨਾਂ ਵਿੱਚ ਸਾਡੇ ਵਿੱਚ ਤੇ ਇਹਨਾਂ ਵਿੱਚ ਡਿਫਰੈਂਸ ਹੈਗਾ ਆ। ਪਰ ਇੱਥੇ ਇੱਦਾਂ ਆ ਕਿ ਸਾਡੇ ਉੱਥੇ ਹਨ ਨਕਸ਼ੇ ਪਾਸ ਹੁੰਦੇ ਆ ਸਪੈਸ਼ਲੀ ਕਿ ਤੁਸੀਂ ਬੋਰ ਕਰਾਓ ਕਿ ਬਾਰਿਸ਼ ਦਾ ਪਾਣੀ ਉਹਦੇ ਵਿੱਚ ਜਾਵੇ। ਸੋ ਇੱਕ ਪੇੜ ਹੀ ਲਗਾ ਦਿਓ, ਉਹਦੇ ਆਲੇ ਦੁਆਲੇ ਕੱਚੀ ਜਗ੍ਹਾ ਹੋਵੇ, ਆਟੋਮੈਟਿਕਲੀ ਪਾਣੀ ਥੱਲੇ ਚਲੇ ਜਾਣਾ। ਸੋ ਪਰ ਇੱਦਾਂ ਕਰਦੇ ਨਹੀਂ ਗੇ ਅੱਜ ਕੱਲ੍ਹ, ਸਾਰੇ ਪੇੜ ਘਰਾਂ ਵਿੱਚੋਂ ਤਾਂ ਪ੍ਰੋਪਰ ਹੀ ਕੱਟਣ ਲੱਗੇ ਹੋਏ ਆ। ਕਿੰਨੀਆਂ ਹੀ ਮੱਛੀਆਂ ਆ ਇੱਥੇ, ਆ ਦੇਖੋ, ਇਹ ਖੇਲਦੀਆਂ ਪਈਆਂ ਆ ਉੱਥੇ, ਸ਼ਰਾਰਤ ਕਰਨ ਲੱਗੀਆਂ ਹੋਈਆਂ ਆ। ਉਹ ਦੇਖੋ ਲੇਟਣ ਲੱਗੀਆਂ ਹੋਈਆਂ ਆ। ਉਹ ਦੇਖੋ ਪਾਣੀ ਦੀਆਂ ਛਲਾਰਾਂ ਕਰਦੀਆਂ ਪਈਆਂ। ਇੱਥੇ ਇਹਨਾਂ ਨੂੰ ਪਤਾ ਨਹੀਂ ਕੀ ਹੋਇਆ, ਕਾਹਦੀਆਂ ਐ ਮਸੋਸੀਆਂ ਜਿਹੀਆਂ ਬੈਠੀਆਂ ਬਿਲਕੁਲ ਕਿਨਾਰੇ ਦੇ ਕੋਲ ਹੀ, ਇੱਕਦਮ ਪੂਰੀ ਦੀ ਪੂਰੀ ਹੇੜੀ ਆ। ਅੱਗੇ ਵੀ ਆ ਉੱਥੇ, ਉਹ ਦੇਖੋ ਖੇਲਦੀਆਂ ਪਈਆਂ, ਲੜਦੀਆਂ ਪਈਆਂ ਜਾਂ ਆਪਸ ਵਿੱਚ, ਜੋ ਵੀ ਆ ਇੰਜੋਏ ਕਰਦੀਆਂ ਪਈਆਂ ਉਹ ਵੀ। ਔਰ ਫੇਰ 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 ਐਨ ਮਸਤੀਆਂ ਹੀ ਪਈਆਂ ਅੱਜ। ਉਹ ਵੱਡੀ ਆ ਇੱਕ ਤੁਹਾਡੀ ਦੀ, ਉਹ ਚੰਗੀ ਵੱਡੀ ਆ।
ਤੂਫਾਨ ਦੇਖੋ ਆਇਆ ਹੋਇਆ। ਹੁਣ ਕਰਨ ਲੱਗੇ ਹਾਂ ਅਸੀਂ ਆਪਣੇ ਗਾਰਡਨ ਦੀ ਸਫਾਈ। ਤੁਹਾਨੂੰ ਦਿਖਾਉਂਦੇ ਹਾਂ ਕਿ ਜਰਮਨ 'ਚ ਗਾਰਡਨ ਦੀ ਸਫਾਈ ਕਿੱਦਾਂ ਕੀਤੀ ਜਾਂਦੀ ਆ ਪ੍ਰੋਪਰ ਤਰੀਕੇ ਨਾਲ।
ਪੂਰੀ ਵੀ ਤਾਂ ਆਣੀ ਚਾਹੀਦੀ ਆ ਥੱਲੇ ਤੱਕ।
ਇੰਨਾ ਘਾਹ ਕੱਟ ਲਿਆ ਆ, ਹੁਣ ਜਿਹੜਾ ਰਹਿ ਗਿਆ ਹੁਣ ਇਹਨੂੰ ਅਸੀਂ ਇਹਦੇ ਨਾਲ ਇਕੱਠਾ ਕਰ ਲੈਣਾ, ਇੱਦਾਂ ਫੇਰ ਫੇਰ ਕੇ। ਸੋ ਇੱਕ ਜਗ੍ਹਾ ਤੇ ਇਕੱਠਾ ਕਰ ਲਵਾਂਗੇ।
ਜਿੱਦਾਂ ਇੰਡੀਆ 'ਚ ਤਾਂ ਤੰਗਲੀ ਨਾਲ ਇਕੱਠਾ ਕਰਦੇ ਆ ਨਾ ਉਹਨੂੰ।
ਹਾਂ, ਫਿਰ ਅਸੀਂ ਇਹਨੂੰ ਬਾਅਦ ਚੋਂ ਕਿਤੇ ਸਿੱਟ ਦੇਵਾਂਗੇ ਇਕੱਠਾ ਕਰਕੇ। ਸੋ ਮਸ਼ੀਨ ਜਲਦੀ ਕੰਮ ਕਰ ਦਿੰਦੀ ਆ।
ਥੋੜੀ।
ਕਮ ਸੇ ਕਮ ਅੱਧੇ ਘ- ਘੰਟੇ ਦਾ ਕੰਮ ਸੀਗਾ ਜਿਹੜਾ ਉਹਨੇ ਦਸਾਂ ਪੰਦਰਾਂ ਮਿੰਟਾਂ 'ਚ ਕਰ ਦਿੱਤਾ।
ਇਹ ਤਾਂ ਹੈ, ਇਹ ਤਾਂ ਹੈ।
ਬਸ ਇਹ ਗੋਲ ਗੋਲ ਜਿਹਾ ਰਹੇ, ਮੋਰੇ ਮੋਰੇ ਉੱਪਰ ਉੱਪਰ ਮਾਰ ਦੇਣੇ ਬਸ।
ਗੋਲ ਗੋਲ। ਉੱਚਾ ਉੱਚੇ ਵਾਲੇ ਜਿਹੜੇ ਉਹ।
ਉੱਚੇ ਉੱਚੇ ਜਿਹੜੇ ਮਾੜੇ ਮਾੜੇ ਉੱਪਰ ਉੱਪਰੇ ਉੱਪਰੇ। ਹਾਂ, ਬਸ ਠੀਕ ਆ।
ਹੂੰ। ਬਿਲਕੁਲ ਰਿਸ਼ਟਿਸ਼। ਠੀਕ ਆ, ਬਿਲਕੁਲ ਹੋ ਗਿਆ ਗੋਲ। ਹਾਂ, ਧਿਆਨ ਨਾਲ ਉੱਪਰ ਹੱਥ ਨਾ ਤੇਰੇ ਲੱਗ ਚੁੱਭੇ।
ਹੂੰ ਹੂੰ ਇਹ ਪਤਾ ਲੱਗ ਜਾਏ ਇੱਕ ਵਾਰੀ ਦਿਖਾ ਕੇ।
ਤੰਗਲੀ ਜਿਹੀ ਲਿਆਵਾਂ, ਤੰਗਲੀ ਨਾਲ ਉਹ ਨਿਕਲ ਜਾਣੇ।
ਹੋ ਗਿਆ ਨਾ?
ਹੋਰ।
ਹੋਰ ਕਰਨਾ? ਜਿੱਦਾਂ ਤੁਸੀਂ ਦੇਖਿਆ, ਇੱਥੇ ਅਲੱਗ-ਅਲੱਗ ਚੀਜ਼ਾਂ ਲਈ ਅਲੱਗ-ਅਲੱਗ ਹਥਿਆਰ ਆ, ਅਲੱਗ-ਅਲੱਗ ਕਟਿੰਗ ਲਈ। ਸੋ ਅਗਰ ਘਾਹ ਕੱਟਣਾ ਹੈ ਤਾਂ ਉਹਦੇ ਲਈ ਅਲੱਗ ਆ। ਬੂਆ, ਮੈਂ ਵੀਡੀਓ ਬਣਾਉਂਦਾ ਪਿਆ, ਤੁਸੀਂ ਸਟਾਰਟ ਹੋ ਗਏ, ਆਵਾਜ਼ ਨਹੀਂ ਆਣੀ, ਖੜਖੜ ਦੀ ਆਵਾਜ਼ ਆਉਣ ਲੱਗ ਗਈ। ਸੋ ਜੇ ਆਹ ਕੱਟਣੇ, ਉੱਪਰਲੀ ਝਾੜੀਆਂ ਕੱਟਣੀਆਂ ਤਾਂ ਉਹਦੇ ਲਈ ਅਲੱਗ ਮਸ਼ੀਨ ਆ, ਜੇ ਥੱਲੜਾ ਘਾਹ ਕੱਟਣਾ ਤਾਂ ਉਹਦੇ ਲਈ ਅਲੱਗ ਮਸ਼ੀਨ ਆ। ਸੋ ਅਲੱਗ-ਅਲੱਗ ਚੀਜ਼ਾਂ ਆ, ਤਾਂ ਜਿੰਨਾ ਪੂਰੀ ਆਹ ਸ਼ੇਪ ਬਣ ਜਾਂਦੀ ਆ ਗੋਲਾਈ 'ਚ। ਇਹਨਾਂ ਨੇ ਕਹਿੰਦੇ ਸੀ ਕਰਨੀਆਂ ਆ ਤੇ ਗਾਰਡਨ ਗਾਰਡਨ ਬਿਲਕੁਲ ਬਰਾਬਰ ਕਰ ਦੇਣਾ ਕਿ ਜ਼ਿਆਦਾ ਇੰਨਾ ਉੱਚੀਆਂ ਹੋ ਜਾਵੇ। ਸੋ ਉੱਥੇ ਇੱਕ ਲਿੰਗਨ ਡਾਸੇ ਲਿੰਡਨ ਲਿੰਡਨ ਗਾਜ਼ੇ ਲਿਖਿਆ ਆ, ਉੱਥੇ ਤੱਕ ਮਤਲਬ ਕਿ ਨਹੀਂ ਪੁੱਜਣਾ ਚਾਹੀਦਾ, ਬੋਰਡ ਦਿਖਣਾ ਚਾਹੀਦਾ। ਸੋ ਇੱਥੇ ਇੱਦਾਂ ਹੀ ਸਾਰੀਆਂ ਚੀਜ਼ਾਂ ਹੋ ਰਹੀਆਂ ਆ। ਸਾਨੂੰ ਥੋੜ੍ਹਾ ਜਿਹਾ ਕੰਮ ਰਹਿ ਗਿਆ, ਇਹਨੂੰ ਹੁਣ ਇਕੱਠਾ ਹੀ ਕਰਨਾ। ਬਾਕੀ ਸਾਰੀ ਕਟਿੰਗ ਤਾਂ ਹੋ ਗਈ ਆ, ਬਸ ਸਾਨੂੰ ਕਲੀਨਿੰਗ ਹੀ ਕਰਨੀ ਆ।
ਹੁਣ ਦੇਖੋ ਗਾਰਡਨ ਸਾਡੀ ਕਟਿੰਗ ਵਗੈਰਾ ਹੋ ਗਈ ਗਾਰਡਨ ਦੀ, ਐਨ ਬਿਲਕੁਲ ਬਰਾਬਰ ਹੋ ਗਿਆ, ਸਪੇਸ ਬਣ ਗਈ। ਹੁਣ ਇੱਥੇ ਆਰਾਮ ਨਾਲ ਬਹਿ ਵੀ ਸਕਦੇ ਹਾਂ ਅਸੀਂ। ਇਹ ਥੋੜ੍ਹਾ ਜਿਹਾ ਉੱਪਰ ਲੱਗ ਨਿਕਲਿਆ ਪਿਆ, ਪਰ ਇਹ ਪੇੜ ਆ, ਇਹ ਨਹੀਂ ਕੱਟਣਾ ਸੀ।
ਏਦਾਂ ਉੱਦਾਂ ਕਰ ਦੇਣਾ ਇਹਦੇ ਨਾਲ, ਸ਼ੋਫਲ ਦੇ ਨਾਲ, ਤੇ ਥੱਲੇ ਨੂੰ ਡਿੱਗ ਜੂ ਜਿਹੜੇ ਉਹ।
ਬਾਕੀ ਉੱਧਰਲੀ ਸਾਰਾ ਕਲੀਨ ਹੋ ਗਿਆ। ਹਾਂ, ਸੋ ਸਾਰੇ ਇਹ ਗੋਲਾਈ ਸ਼ੇਪ 'ਚ ਆ ਗਏ ਆ, ਇਹ ਵੀ ਆ ਗਿਆ ਆ। ਸੋ ਉੱਧਰ ਪੱਤੀਆਂ ਪਿੱਛੇ ਹੋ ਗਈਆਂ ਸਾਰੀਆਂ। ਕੁਛ ਬੂਟੇ ਲੱਗੇ ਆ, ਉਹ ਅਸੀਂ ਕੱਟਣੇ ਨਹੀਂ ਸੀਗੇ। ਸੋ ਧਿਆਨ ਨਾਲ ਜਿੱਦਾਂ ਬੇਲਾਂ ਨਿਕਲੀਆਂ ਪਈਆਂ ਬਾਹਰ ਨੂੰ, ਇਹਨਾਂ ਨੂੰ ਅਸੀਂ ਕੱਟਣਾ ਨਹੀਂ ਸੀਗਾ। ਸੋ ਸੈਟਿੰਗ ਅਸੀਂ ਥੋੜ੍ਹ ਇਸ ਕਰਕੇ ਬਾਹਰ ਲੱਗਦੀਆਂ ਪਈਆਂ ਆ, ਬਾਕੀ ਸਭ ਸੈੱਟ ਆ। ਸੋ ਆ ਵੀ ਇਹ ਵੀ ਕੋਈ ਫੁੱਲ ਆ, ਇਹ ਵੀ ਉਗਣੇ ਆ, ਸੋ ਇਹਨਾਂ ਨੂੰ ਨਹੀਂ ਅਸੀਂ ਕੱਟਣਾ ਸੀਗਾ। ਇਹ ਉੱਦਾਂ ਵਧੀਆ ਲੱਗਦੇ ਪਏ ਆ ਬਾਹਰ ਨੂੰ ਆਏ ਹੋਏ। ਇਹਦੀ ਕਟਿੰਗ ਹੋ ਗਈ, ਇਹਦੀ ਕਟਿੰਗ ਹੋ ਗਈ, ਸਾਰਾ ਉੱਪਰ ਦੀ ਸ਼ੇਪ ਬਰਾਬਰ ਹੋ ਗਈ ਆ। ਸੋ ਸਾਰਾ ਕਲੀਨ ਹੀ ਆ ਹੁਣ ਬਸ। ਇੱਥੇ ਵੀ ਅਸੀਂ ਕੁਛ ਲਗਾ ਸਕਦੇ ਹਾਂ ਜੇ ਅੱਗੇ ਲਗਾਉਣਾ ਹੋਵੇ ਤਾਂ। ਵੈਸੇ ਬੀਜਿਆ ਆ, ਕੀ ਬੀਜਿਆ ਬੂਆ ਇੱਥੇ?
ਇੱਥੇ ਬੀਜਣਾ ਆ ਹੁਣ ਟਮਾਟਰ, ਮਿਰਚਾਂ ਹਰੀਆਂ,
ਹਾਂ ਹਾਂ, ਟਮਾਟਰ ਮਿਰਚਾਂ, ਇਹ ਪੂਰਾ ਇਲਾਕਾ ਭਰ ਜਾਣਾ ਟਮਾਟਰ ਮਿਰਚਾਂ ਨਾਲ।
ਕਰੇਲੇ, ਸਭ ਸੋਹਣਾ ਵੀ ਹੋ ਜਾਂਦਾ ਜਦੋਂ ਕਰੇਲੇ ਲਟਕਣੇ ਨਾ ਇਹ ਨਾ ਇੱਥੇ ਇਹਨਾਂ ਦਾ ਦਿਲ ਖੁਸ਼ ਹੋ ਜਾਣਾ।
ਆਹੋ ਹਾਂ। ਸੋ ਸਾਡਾ ਕੰਮ ਹੋਇਆ ਗਾਰਡਨ ਦਾ ਡਨ, ਸਾਰਾ ਹੋ ਗਿਆ ਕਲੀਨ। ਇੱਥੋਂ ਦੀ ਵੀ ਇਹ ਜਿਹੜੇ ਜਾਨਵਰ ਆਏ ਸੀ ਇੱਥੇ ਲਗਾਤੇ ਆ, ਲੋਕੀ ਇਹਨਾਂ ਨੂੰ ਲੰਘਦੇ ਵੜਦੇ ਦੇਖੂਗੇ। ਇਹ ਚਿੜੀ ਆ ਇੱਕ, ਇਹ ਹਿਰਨ ਜਿਹਾ ਆ, ਇਹ ਵੀ ਹਿਰਨ ਦੀ ਭੈਣ ਟਾਈਪ ਆ। ਇਹ ਸੈਂਟਾ ਕਲੋਸ ਵਾਲਾ ਬਾਬਾ ਆ ਤੇ ਇਹ ਚਿੜੀ ਆ ਇੱਥੇ ਬੈਠੀ, ਇਹਨਾਂ ਨੂੰ ਕਰਤੀ ਅਸੀਂ ਡੈਕੋਰੇਸ਼ਨ।
ਗਾਰਡਨ ਦੀ ਦੇਖਭਾਲ ਕਰਨ ਨੂੰ ਬਿਠਾ।
ਸੋ ਸਾਰਾ ਹੁਣ ਸੈੱਟ ਹੋ ਗਿਆ। ਸੋ ਕਲੀਨ ਆ ਸਾਰਾ, ਸਾਰਾ ਸਫਾਈ ਕਰ ਦਿੱਤੀ ਅਸੀਂ garden the, almost everything is done. So ਤੁਸੀਂ ਦੇਖ ਲਿਆ ਅੱਜ ਅਸੀਂ ਗਾਰਡਨ ਸਫਾਈ ਕੀਤੀ ਤੇ ਅਸੀਂ ਮੈਂ ਉੱਥੇ ਘੁੰਮਣ ਵੀ ਗਿਆ ਸੀਗਾ, ਉਹ ਵੀ ਐਡ ਕਰਨਾ ਆ। ਸੋ ਅੱਜ ਇਕੱਠਾ ਹੀ ਸਾਰਾ ਕੰਮ ਹੋ ਗਿਆ ਆ। ਸੋ ਇੱਥੇ ਦਾ ਮੈਂ ਬਲੌਗ ਇਹਦਾ ਐਂਡ ਕਰਦਾ ਆ। ਜੇ ਹੋਰ ਵੀ ਕੋਈ ਟੌਪਿਕ ਮਿਲਾਂਗੇ ਜਾਂ ਅਸੀਂ ਕਿਤੇ ਘੁੰਮਣ ਜਾਵਾਂਗੇ ਜਾਂ ਅਸੀਂ ਕੁਝ ਕਰਾਂਗੇ, ਉਹਦੇ ਮੈਂ ਬਲੌਗ ਬਣਾਉਂਦੇ ਰਹੂੰਗਾ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਤਾਂ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ ਤੇ ਇੱਦਾਂ ਦੇ ਬਲੌਗ ਹੋਰ ਅਸੀਂ ਬਣਾਉਂਦੇ ਰਵਾਂਗੇ ਹਨ ਰੈਗੂਲਰ ਬੇਸਿਸ ਤੇ ਹੀ।